ਬਾਈ ਜੀ, ਅੱਜ ਆਪਾਂ ਬਰਨਾਲੇ ਦੀ ਟਰੈਕਟਰ ਮੰਡੀ ਤੇ ਪਹੁੰਚ ਗਏ, ਜਿਹੜੀ ਸੋਮਵਾਰ ਲੱਗਦੀ ਆ। ਇੱਥੇ ਇੱਕ ਭਰਾ ਆਪਣਾ ਨਿਊ ਹਾਲੈਂਡ 3730 ਟਰੈਕਟਰ ਲੈ ਕੇ ਆਇਆ। ਆਪਾਂ ਉਹਦੇ ਨਾਲ ਕਰਦੇ ਹਾਂ ਗੱਲਬਾਤ ਕਿ ਬਾਈ ਕਿੰਨਾ ਮਾਡਲ ਆ, ਕਿੰਨਾ ਰੇਟ ਆ। ਹਾਂਜੀ ਬਾਈ, ਜਿਹੜਾ ਆਪਣਾ ਟਰੈਕਟਰ ਆ ਨਿਊ ਹਾਲੈਂਡ 3730, ਉਹਨਾਂ ਨੂੰ ਆਇਓ ਬਾਈ, ਇਹਦਾ ਕਿੰਨਾ ਮਾਡਲ ਆ ਬਾਈ?
2011 ਮਾਡਲ ਆ ਬਈ ਇਹ।
ਤੇ ਬਾਈ ਇਹਦਾ 2011 ਮਾਡਲ ਆ ਤੇ ਬਾਈ 495 ਇਹਦੀ ਡਿਮਾਂਡ ਆ, 495 ਜਿਹੜਾ ਰੇਟ ਆ ਇਹਦੀ ਡਿਮਾਂਡ ਆ। ਤੇ ਤੁਸੀਂ ਟਰੈਕਟਰ ਦੇਖ ਸਕਦੇ ਹੋ ਬਾਈ ਉਹਨਾਂ ਨੂੰ ਹੈ।
2300 ਘੰਟਾ ਚੱਲਿਆ ਬਈ ਇਹ, 2300 ਘੰਟਾ ਚੱਲਿਆ।
ਤੇ ਬਾਈ ਜੀ ਇਹ 2300 ਘੰਟਾ ਚੱਲਿਆ ਹੋਇਆ ਟਰੈਕਟਰ ਆ। ਤੇ ਤੁਸੀਂ ਹੈ ਫਸਟ ਓਨਰ ਆ।
ਫਸਟ ਓਨਰ।
ਤੇ ਬਾਈ ਇਹ ਪਹਿਲੇ ਨਾਂ ਗਾ ਤੇ ਫਸਟ ਓਨਰ ਆ, ਚੀਮੇ ਪਿੰਡ ਆ ਬਾਈ ਦਾ। ਤੇ ਬਾਈ ਮੋਬਾਈਲ ਨੰਬਰ ਕਿੰਨਾ?
89864।
89864 78559 ਜਿਹੜਾ ਬਾਈ ਦਾ ਮੋਬਾਈਲ ਨੰਬਰ ਆ।
5।
ਤੇ ਜੇ ਤਾਂ ਅੱਜ ਬਾਈ ਬਾਈ ਦਾ ਟਰੈਕਟਰ ਵਿਕ ਗਿਆ ਤਾਂ ਆਪਾਂ ਵੀਡੀਓ ਪਾਉਂਦੇ ਨਹੀਂ, ਜੇ ਨਾ ਵਿਕਿਆ ਤਾਂ ਆਪਾਂ ਵੀਡੀਓ ਆਪਣੇ ਪੇਜ ਤੇ ਪਾਵਾਂਗੇ। ਤੇ ਤੁਸੀਂ ਬਾਈ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਕਿਤੋਂ ਵੀ ਜਾ ਕੇ ਤੁਸੀਂ ਬਾਈ ਨਾਲ ਜਿਹੜਾ ਘਰ ਦੇ ਵਿੱਚ ਜਾ ਕੇ ਗੱਲਬਾਤ ਕਰ ਸਕਦੇ ਹੋ। ਮੈਂ ਅੱਗੇ ਕਹੂੰਗਾ ਕੈਮਰਾਮੈਨ ਨੂੰ ਆ ਜੇ, ਆਪਾਂ ਜਿਹੜਾ ਟਰੈਕਟਰ ਦਿਖਾਉਣੇ ਤੁਹਾਨੂੰ ਅੱਗੇ ਤੋਂ ਸਾਰਾ ਹੀ ਲਵੇ ਕਰਕੇ ਕੈਮਰਾ ਜ਼ਰੂਰ ਦਿਖਾ ਦਿਓ ਜੀ। ਤੇ ਨਾਲ ਨਾਲ ਇੱਧਰ ਨੂੰ ਲਿਆਓ ਜੀ ਤੁਸੀਂ ਸਾਰੇ, ਤੇ ਖਾਸ ਕਰਕੇ ਟਾਇਰ ਨੇ ਤੁਸੀਂ ਉਹ ਜ਼ਰੂਰ ਚੈੱਕ ਕਰ ਸਕਦੇ ਹੋ। ਤੇ ਆ ਗਏ ਬਾਬਾ ਜੀ।
ਉਰੇ ਆਓ ਮੇਰੇ ਕੋਲੇ।